ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ sidhu vlogs ਤੇ। ਦਿਨ ਹੈਗਾ ਅੱਜ ਸ਼ੁੱਕਰਵਾਰ, ਟਾਈਮ ਹੋ ਗਿਆ 8:15 ਹੋਏ ਨੇ ਹਜੇ। ਧੁੱਪ ਬਹੁਤ ਅੱਜ ਭੈੜੀ ਹੈਗੀ, ਲੱਗਦਾ ਨਹੀਂ ਵੀ 10 ਵਜੇ ਹੁੰਦੇ ਨੇ ਲੱਗਦਾ। 8:15 ਦਾ ਟਾਈਮ ਹੈ। ਰੋਟੀ ਵੀ ਆਪਾਂ ਬਣਾ ਲਈ, ਜੋਤ ਸਕੂਲ ਗਿਆ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ। ਤੇ ਇਹਦੇ ਡੈਡੀ ਤਾਂ ਹਜੇ ਰਹਿੰਦੇ ਨੇਗੇ, ਉਹ ਤੇਲ ਲੈਣ ਵਗ ਗਏ ਫਾਫੜੇ। ਕਹਿੰਦਾ ਮੈਂ ਆ ਕੇ ਖਾਊਂ, ਇਕੱਲੀ ਲੱਸੀ ਪੀ ਕੇ ਵਗ ਗਏ। ਤੇ ਇਹ ਮੇਰਾ ਸਮਾਨ ਹਜੇ ਚੁੱਲ੍ਹੇ ਕੋਲ ਹੀ ਪਿਆ ਸੀ। ਰੋਟੀ ਖਾ ਕੇ ਹਟੀ ਸੀ ਮੈਂ। ਰੋਟੀ ਖਾ ਕੇ ਤਾਂ ਕੇਰਾਂ ਜਾਨ ਜੀ ਔਖੀ ਹੋਣ ਲੱਗ ਜਾਂਦੀ ਕਿ ਰੋਟੀ ਸਵਾਦ ਲੱਗਦੀ, ਵੱਧ ਖਾਧੀ ਜਾਂਦੀ ਹੈ। ਲੱਸੀ ਲੁੱਸੀ ਹੈ ਨਾ, ਮੱਖਣੀ ਨਾਲ ਸਵਾਦ ਲੱਗਦੀ ਹੈ ਰੋਟੀ। ਜਦੋਂ ਭੁੱਖ ਜੀ ਲੱਗੀ ਹੋਵੇ ਫਿਰ ਤਾਂ ਵੱਧ ਖਾਧੀ ਜਾਂਦੀ ਹੈਗੀ। ਹੈਂ, ਟੂਟੀ ਆਈ ਨਹੀਂ ਹਜੇ, ਟੂਟੀ ਹਜੇ ਆਈ ਨਹੀਂ ਹੈਗੀ। ਆਪਣੀ ਮੱਝਾਂ ਨਵਾਉਣ ਵਾਲੀਆਂ ਖੜੀਆਂ ਨੇ। ਬਸ ਹੁਣ ਮੇਰਾ ਇੱਥੋਂ ਚੁੱਲ੍ਹੇ ਕੋਲੋਂ ਸਮਾਨ ਚੱਕ ਕੇ ਝਾੜੂ ਲਾ ਕੇ ਭਾਂਡੇ ਰਹਿ ਗਏ ਇਕੱਲੇ। ਭਾਂਡਿਆਂ ਦਾ ਛੰਕ ਭਰਿਆ ਪਿਆ ਰਸੋਈ 'ਚ, ਪਰਾਤ 'ਚ ਪਾਣੀ ਪਾਇਆ ਹੈਗਾ। ਪੋਚੇ ਹਰਮਨ ਨੇ ਲਾਤੇ ਸਾਰੇ। ਹਰਮਨ ਨਹਾਈ ਜਾਂਦੀ ਹੈਗੀ, ਉਹਦਾ ਸਿਰ ਵਾਹ ਕੇ ਫਿਰ ਮੈਂ ਕਿਹਾ ਜੇ ਮੈਂ ਭਾਂਡੇ ਮਾਂਜਣ ਲੱਗ ਗਈ ਫਿਰ ਕਹੂਗੀ ਮੇਰਾ ਸਿਰ ਵਾਹ ਦੇ, ਫਿਰ ਮੈਨੂੰ ਵਿਚਾਲੋ ਹਟਣਾ ਪਊ। ਲਿਆਂਦਾ ਤੇਲ? ਚਲੋ ਜੀ, ਫਿਰ ਮਿਲਦੇ ਆਪਾਂ। ਇੱਥੇ ਹਰਮਨ ਦਾ ਸਿਰ ਮੈਂ ਵਾਹਤਾ ਸੀਗਾ, ਉਹ ਹੁਣ ਆਪਦੀਆਂ ਕਾਪੀਆਂ ਕਿਤਾਬਾਂ ਜਿਹੀਆਂ ਦੇਖਣ ਲੱਗ ਗਈ ਸੀਗੀ। ਮੈਂ ਉਹਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਫਿਰ ਮੇਰੇ ਸਾਰੇ ਕੰਮ ਇਕੱਠੇ ਹੋਣਗੇ, ਉੱਧਰੋਂ ਟੂਟੀ ਆਊਗੀ। ਟੂਟੀ ਤਾਂ ਵੈਸੇ ਅੱਜ ਪਿੱਛੋਂ ਆਉਣੀ, ਥੋੜ੍ਹਾ ਜਿਹਾ ਲੇਟ ਹੀ ਹੋ ਜੂਗੀ। ਜਿੱਦੇ ਮਾੜੀ ਪਿੱਛੋਂ ਟੂਟੀ ਆਉਣੀ ਹੁੰਦੀ ਆ ਨਾ ਸਾਡੇ ਕੰਨੀ, ਵਧੀਆ ਹੁੰਦਾ ਗਾ, ਸਾਰਾ ਕੰਮ ਹੋ ਜਾਂਦਾ ਗਾ। ਸ਼ਾਂਤੀ ਨਾਲ ਹੌਲੀ ਹੌਲੀ ਕਰ ਲੈਂਦੇ ਹਾਂ ਕੰਮ ਉਹਤੇ ਵੀ ਚੱਲ ਟੂਟੀ ਬਾਅਦ 'ਚ ਆਊਗੀ, ਇਕੱਲੀਆਂ ਮੱਝਾਂ ਹੀ ਰਹਿ ਜਾਣਗੀਆਂ ਬਾਅਦ 'ਚ ਨਵਾਉਣ ਵਾਲੀਆਂ। ਇੱਥੇ ਲਾਈ ਜਾਂਦੀ ਸੀ ਮੈਂ ਚੁੱਲ੍ਹੇ ਕੋਲੇ ਝਾੜੂ, ਚੁੱਲ੍ਹੇ ਵਾਲਾ ਥਾਂ ਰਹਿ ਜਾਂਦਾ ਇਕੱਲਾ। ਇਹ ਹਰਮਨ ਇਹਨੂੰ ਕਹਿੰਦੀ ਸੀ ਲੱਕੜ ਨੂੰ, ਮੰਮੀ ਇਹ ਲੱਕੜ ਤੂੰ ਕਰੀ ਹੈ ਵਿੰਗੀ? ਇਹ ਨਿਆਣੀ, ਇਹਨੂੰ ਐ ਨਹੀਂ ਦਿਮਾਗ ਲਾਇਆ ਵੀ ਮੰਮੀ ਕਿਵੇਂ ਸੁੱਕੀ ਲੱਕੜ ਵਿੰਗੀ ਕਰੂਗੀ। ਮੈਂ ਕਿਹਾ ਮੈਂ ਕਿਉਂ ਕਰੀ ਵੀ ਆਪੇ ਹੀ ਤਣਾ ਜਿਹਾ ਸੀਗਾ ਇਹ ਵਿੰਗਾ ਜਿਹਾ। ਇਹ ਮੈਂ ਲਾ ਲੈਂਦੀ ਹੁੰਦੀ ਹੈਗੀ, 2-3 ਦਿਨ ਹੋ ਗਏ ਲਾਉਂਦੀ ਨੂੰ, ਬਹੁਤ ਲੰਬਾ ਸੀ ਇਹ। ਫਿਰ ਮੈਂ ਬੁਝਾ ਦਿੰਦੀ ਹੁੰਦੀ ਹਾਂ ਰੋਟੀ ਬਣਾ ਕੇ। ਮੋਟੀਆਂ ਲੱਕੜਾਂ ਹੀ ਨੇਗੀਆਂ ਹੁਣ, ਛਟੀਆਂ ਤਾਂ ਆਪਣੇ ਹੈ ਨਹੀਂ ਗੀਆਂ, ਖਤਮ ਹੋ ਗਈਆਂ ਸੀਗੀਆਂ। ਕੁਛ ਗਲ ਜਾਂਦੀਆਂ ਨੇ ਛਟੀਆਂ, ਉਦੋਂ ਝਾੜ ਝੂੜ ਕੇ ਲਾਉਂਦੇ ਹੈਗੇ ਪੱਤੇ, ਛੇਤੀ ਮੁੱਕ ਜਾਂਦੀਆਂ ਨੇਗੀਆਂ। ਨਾਲੇ ਸਵੇਰੇ ਨਾ ਮੈਂ ਚਾਹ ਵਾਲੇ ਕੇਰਾ ਮਾਂਜ ਦਿੰਦੀ ਹੁੰਦੀ ਹਾਂ, ਦੋ ਵਾਰੀ ਮਾਂਜਦੇ ਅੱਜ ਤੋਂ ਪਹਿਲਾਂ ਮੈਂ ਕੇਰਾ ਸਵੇਰੇ ਮਾਂਜੇ। ਰਾਤ ਨਾ ਇਹਨਾਂ ਨੇ ਹਰਮਨ ਦਾ ਮਨਾਇਆ ਸੀਗਾ ਆਪਾਂ ਬਰਥਡੇ, ਕੇਕ ਖਾ ਕੇ ਪਲੇਟਾਂ ਸ਼ੰਕ 'ਚ ਸਿੱਟਤੀਆਂ। ਬਸ ਉਸ ਤੋਂ ਬਾਅਦ ਮੈਂ ਬਾਹਰ ਆਈ ਨਹੀਂ ਹੈਗੀ, ਵਿੱਚ ਹੋਇਆ ਪਿਆ ਕੰਮ ਸਾਰਾ। ਸਵੇਰੇ ਕੇਰਾ ਤਾਂ ਉਹ ਮਾਂਜੀਆਂ, ਉਦੋਂ ਬਾਅਦ ਚ ਕੱਢ ਕੇ ਮਲਾਈ ਲਾ ਕੇ ਫਿਰ ਚਾਹ ਵਾਲੇ ਹੋ ਜਾਂਦੇ ਨੇ, ਫਿਰ ਚਾਹ ਵਾਲੇ ਮਾਂਜੇ।
ਚਾਹ ਤਾਂ ਦੋ ਵਾਰੀ ਹੋ ਜਾਂਦੀ ਹੈ। ਕੱਲੀ ਰੋਟੀ ਵਾਲੇ ਇਹ ਤਾਂ ਵੀ ਇੰਨਾ ਸ਼ੰਕ ਭਰ ਗਿਆ। ਚਲੋ ਜੀ, ਭਾਂਡੇ ਮਾਂਜ ਲਈਏ ਆਪਾਂ। ਬਾਕੀ ਗੈਸ ਗੂਸ ਸਾਰਾ ਸੈਲਫ ਮੇਰੀ ਸਾਫ਼ ਕਰੀ ਪਈ ਹੈ ਅੱਜ। ਕੱਲੇ ਸ਼ੰਕ ਹੀ ਸਾਫ਼ ਕਰਨ ਵਾਲੇ ਆ ਬਸ। ਭਾਂਡੇ ਮਾਂਜ ਕੇ ਸ਼ੰਕ ਸਾਫ਼ ਕਰ ਦਾਂਗੇ, ਹੋਰ ਕੰਮ ਨਿਬੜ ਗਏ ਸਾਰੇ। ਹੁਣ ਵੇਟ ਕਰਾਂਗੇ ਟੂਟੀ ਦੀ, ਟੂਟੀ ਆਈ ਤੋਂ ਮੱਝਾਂ ਨਵਾਵਾਂਗੇ। ਲਓ ਜੀ, 10 ਵੱਜ ਗਏ, ਟੂਟੀ ਆ ਗਈ ਸੀਗੀ 9:30 ਵਜੇ। ਹੋਰ ਸਾਰੇ ਕੰਮ ਆਪਣੇ ਨਿਬੜੇ ਹੀ ਪਏ ਨੇਗੇ। ਹੋਰ ਭੋਰਾ ਵਧੀਆ ਸਾਰਾ ਘਰ ਕਲੀਨ ਹੋ ਰਿਹਾ ਹੈਗਾ। ਲੋਕਟ ਤੇ ਹਰਮਨ ਲਾ ਗਈ ਸੀ ਪੋਚਾ। ਇਹ ਵਿਹੜਾ ਹੁਣ ਮੈਂ ਮੱਝਾਂ ਨਵ੍ਹਾ ਕੇ ਬਾਅਦ ਚ ਮਾਰ ਦੂੰਗੀ ਪਾਣੀ। ਸਕੂਟਰੀ ਧੋਣ ਵੇਲੇ ਨੂੰ ਤਾਂ ਹਰਮਨ ਮਾਰ ਜਾਂਦੀ ਹੈ, ਥੋੜ੍ਹਾ ਬਹੁਤਾ ਤਾਂ ਪਾਣੀ ਵੱਜ ਹੀ ਜਾਂਦਾ ਗਾ। ਫਲੱਸ਼ ਤੇ ਬਾਥਰੂਮ ਧੋ ਦਿਆਂਗੇ ਆਪਾਂ ਬਾਅਦ ਚ। ਇਹ ਟੈਂਕੀ ਮੈਂ ਭਰ ਲਈ ਬਾਥਰੂਮ ਵਾਲੀ, ਪਾਣੀ ਡਿੱਗੀ ਜਾਂਦਾ ਇਹ ਚੋਂ। ਤੇ ਆਪਣੇ ਉਧਰ ਰਸੋਈ ਤੇ ਲਾਈ ਹੋਈ ਹੈਗੀ, ਉਹ ਭਰ ਗਈ, ਆਵਾਜ਼ ਆਈ ਜਾਂਦੀ ਹੈ। ਤੇ ਇੱਧਰੋਂ ਆਪਾਂ ਕੱਢ ਦਈਏ ਹੁਣ, ਗੇਟ ਵਾਲ ਬਦਲ ਦਈਏ। ਤੇ ਆਪਾਂ ਢੋਲ ਭਰ ਕੇ ਰੱਖਦੇ ਹੁੰਦੇ ਹਾਂ ਇੱਕ, ਬਸ ਇਹ ਥੋੜ੍ਹਾ ਜਿਹਾ ਮੈਂ ਪਹਿਲਾਂ ਭਰਤਾ ਸੀਗਾ, ਇਹ ਵੀ ਭਰ ਗਿਆ। ਗੇਲਣ ਕੱਢਾਂ ਵਿੱਚੋਂ। ਹਾਂ, ਹਾਂ, ਹੋਵੋ ਖੜੀਆਂ। ਇਹ ਵੀ ਭਰ ਕੇ ਆਪਣਾ ਇਹਨਾਂ ਨੂੰ ਪਹਿਲਾਂ ਮੈਂ ਗਿੱਲੀਆਂ ਕਰ ਲੂੰਗੀ, ਫਿਰ ਵਧੀਆ ਉਗਲ ਜੇ ਜਾਂਦੀਆਂ ਨੇਗੀਆਂ, ਫਿਰ ਬੋਰੀ ਜਿਹੀ ਵੱਜ ਕੇ ਸਾਫ਼ ਹੋ ਜਾਂਦੀਆਂ ਨੇ। ਗੋਹਾ ਉਗਲ ਜਾਂਦਾ ਹੈ ਨਾ ਜਿਹੜਾ ਲੱਗਿਆ ਹੁੰਦਾ ਗਾ। ਤੇ ਹੁਣ ਇਹ ਖੜੀਆਂ ਹੋਣਗੀਆਂ ਜਦੋਂ, ਇਹ ਗੋਹੇ ਦੇ ਵੀ, ਗੋਹਾ ਵੀ ਕਰਨਗੀਆਂ, ਬੱਠਲ ਭਰ ਜੂਗਾ ਗੋਹੇ ਦਾ। ਖੜੀ ਹੋ ਜਾ। ਆਵਾਜ਼ ਸ਼ਾਇਦ ਮੇਰੀ ਕਲੀਅਰ ਨਾ ਆਉਂਦੀ ਹੋਵੇ, ਆਪਣੇ ਟੂਲੂ ਪੰਪ ਚੱਲਦਾ ਨਾ ਕੋਲੇ, ਆਵਾਜ਼ ਕਰਦਾ ਗਾ ਇਹ। ਖੜੀ ਹੋ ਜਾ, ਬੈਠੀ ਰਹੇਂਗੀ? ਆਰਾਮਦਾਰੀ ਨਾਲ ਬੈਠੀ, ਉੱਠਦੀ ਨਹੀਂ ਹੈਗੀ। ਨਾਲੇ ਤਾਂ ਫਰਸ਼ ਗਿੱਲਾ ਹੋ ਗਿਆ, ਗੋਹਾ ਉਗਲ ਜੂਗਾ, ਮੱਝਾਂ ਗਿੱਲੀਆਂ ਹੋ ਗਈਆਂ। ਇੱਧਰ ਦੀ ਕੱਢਣੀ ਪਊ ਪੈਪ। ਅੱਜ ਮੈਂ ਧਰ ਕੇ ਵੀਡੀਓ ਨਹੀਂ ਬਣਾਉਂਦੀ ਹੈਗੀ, ਥੋੜ੍ਹੀ ਜਿਹੀ ਬਣਾਵਾਂਗੇ ਆਪਾਂ। ਹੁਣ ਧਰ ਕੇ ਨਹੀਂ ਬਣਾਉਂਦੀ, ਫਿਰ ਮੈਨੂੰ ਬਾਅਦ ਚ ਕੱਟਣੀ ਔਖੀ ਹੋ ਜਾਂਦੀ ਹੈਗੀ ਵਿੱਚ ਦੀ ਮੱਝਾਂ ਨਵ੍ਹਾਉਂਦੇ ਨਵ੍ਹਾਉਂਦੇ।
ਇਸ ਵੇਲੇ ਨਹਾਉਂਦੀਆਂ ਬਹੁਤ ਵਧੀਆ ਨੇ ਇਹ, ਕਿਉਂ ਰੱਜੀਆਂ ਹੁੰਦੀਆਂ ਨੇਗੀਆਂ, ਕੱਖ ਖਾਂਦੀਆਂ, ਨਵਾਉਣੀਆਂ ਔਖੀਆਂ ਨੇ, ਸਿਰ 'ਚ ਪਾਣੀ ਨਹੀਂ ਫਿਰ ਪਵਾਉਂਦੀਆਂ, ਕੱਖਾਂ ਦਾ ਲਾਲਚ ਰਹਿੰਦਾ ਇਹਨਾਂ ਨੂੰ। ਸਮਾਰ ਸਮਾਰ ਮੂੰਹ ਧਵਾਉਂਦੀਆਂ ਨੇ ਇਸ ਟਾਈਮ ਤਾਂ ਇਹ ਵਧੀਆ। ਸਾਰੇ ਫਰਸ਼ ਤੇ ਮਾਰ ਲਾਂਗੇ। ਹੋ ਜਾ ਖੜੀ, ਕਰ ਲੋ ਗੋਹਾ। ਚਲੋ ਜੀ, ਹੁਣ ਆਪਾਂ ਗੋਹਾ ਪਾ ਦੇਗੇ ਬੱਠਲਾਂ 'ਚ, ਬੱਠਲ 'ਚ। ਤੇ ਇਹਨਾਂ ਨੂੰ ਮਸਲ ਮਸਲ ਕੇ ਨਵ੍ਹਾ ਦਿਆਂਗੇ, ਡੰਡੇ ਨਾਲ ਖੜੀ ਕਰਨੀ ਪਊ। ਕੱਟਾ ਆਪਣਾ ਉੱਧਰ ਖੜਾ ਹੈਗਾ, ਉਹਨੂੰ ਵੀ ਇੱਧਰ ਬੰਨ੍ਹ ਕੇ, ਇੱਥੇ ਫੂਲੀ ਦੇ ਪਿੱਛੇ ਬੰਨ੍ਹਿਆ ਹੁੰਦਾ ਦਿਨੇ ਉਹ, ਇੱਥੇ ਬੰਨ੍ਹ ਕੇ ਉਹਨੂੰ ਵੀ ਨਵ੍ਹਾ ਦਿਆਂਗੇ। ਫਿਰ ਧੋ ਦਿਆਂਗੇ ਫਰਸ਼ ਬਾਅਦ 'ਚ। ਆਹ ਫੂਲੀ ਹੈ ਨਾ ਜਿਹੜੀ ਝੋਟੀ, ਇਹਨੂੰ ਗੋਹੇ ਨਾਲ ਲਿੱਬੜਨ ਦੀ ਬਾਹਲੀ ਬਣ ਹੈ। ਬੈਠੂਗੀ ਵੀ ਗੋਹੇ ਦੇ ਉੱਤੇ, ਗੋਹਾ ਕਰਨ ਸਾਰ ਵਿੱਚ ਪੈਰ ਧਰਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਮਸਲ ਲਈਏ ਤੇ ਨਾਲ ਧੋ ਲਈਏ ਫਰਸ਼, ਫਿਰ ਮਿਲਾਂਗੇ। ਫਿਰ ਫਰਸ਼ ਧੋ ਕੇ, ਫਲੱਸ਼ ਬਾਥਰੂਮ ਧੋ ਕੇ, ਫਿਰ ਮੈਂ ਨਹਾ ਲੂੰਗੀ ਨਾਲ ਦੀ ਨਾਲ। ਸਾਰੀ ਭਿੱਜੀ ਹੁੰਦੀ ਹੈ, ਫਿਰ ਮੈਂ ਉੱਧਰ ਜਾਣ ਵਾਲੀ ਹੁੰਦੀ ਨਹੀਂ। ਲਓ ਜੀ, ਇੱਥੇ ਆ ਗਈ ਸੀਗੀ ਮੈਂ ਅੰਦਰ। ਪਹਿਲਾਂ ਤਾਂ ਮੈਂ ਮੱਝਾਂ ਜਦੋਂ ਨਵ੍ਹਾਉਣ ਲੱਗਦੀ ਹਾਂ, ਆਪਦੇ ਕੱਪੜੇ ਉੱਧਰ ਹੀ ਲੈ ਜਾਂਦੀ ਹੁੰਦੀ ਹੈਗੀ, ਵੀ ਸਾਰੀ ਭਿੱਜੀ ਪਈ ਹੁੰਦੀ ਆ ਹਨਾ, ਇੱਧਰ ਫਰਸ਼ ਤੇ ਗਿੱਲੇ ਪੈਰ ਲੱਗਦੇ ਨੇਗੇ। ਪਰ ਅੱਜ ਮੈਂ ਭੁੱਲ ਗਈ ਸੀ ਆਪਦੇ ਕੱਪੜੇ ਲਿਜਾਣੇ। ਫਿਰ ਮੈਂ 10 ਮਿੰਟ ਬਾਹਰ ਬਹਿ ਕੇ ਨਾ ਥੋੜ੍ਹਾ ਜਿਹਾ ਮੂਹਰੀਆਂ ਕੋਲੋਂ ਕੱਪੜੇ ਜਿਹੇ ਸੁਕਾ ਕੇ, ਫੋਨ ਆ ਗਿਆ ਸੀਗਾ, ਨਾਲੇ ਮੈਂ ਗੱਲ ਕਰੀ ਜਾਂਦੀ ਸੀਗੀ, ਗੱਲ ਕਰ ਲਈ ਸੀਗੀ, ਨਾਲੇ ਫਿਰ ਮੈਂ ਥੋੜ੍ਹੇ ਜਿਹੇ ਕੱਪੜੇ ਆਪਦੇ, 8 ਵਜੇ ਗਏ ਸੀਗੇ, ਅੰਦਰ ਆ ਗਈ ਮੈਂ ਕੱਪੜੇ ਚੱਕਣ। ਅੰਦਰ ਆਈ ਤਾਂ ਮੂਹਰੇ ਇੱਕ ਕੰਮ ਹੋਰ ਪਿਆ ਸੀਗਾ ਹਜੇ। ਤੇ ਇੱਧਰ ਕਿਉਂ ਝਾੜੂ ਪੋਚਾ ਹਰਮਨ ਹੀ ਕਰਦੀ ਹੈਗੀ ਸਵੇਰੇ, ਮੈਂ ਨਹੀਂ ਵੜਦੀ ਹੈਗੀ। ਕੱਪੜੇ ਪਏ ਸੀ ਆਪਣੇ ਤੈਹਾਂ ਲਾਉਣ ਵਾਲੇ, ਕੱਲ੍ਹ ਵਾਲੇ ਲਾਹ ਕੇ, ਚਬੇੜੇ ਜਿਹੇ ਲਾਹ ਕੇ ਲਿਆਂਦੇ ਸੀਗੇ ਕੋਠੇ ਤੋਂ, ਅੰਦਰ ਹੀ ਰੱਖਤੇ ਸੀਗੇ। ਇਹ ਦੀਵਾਨ ਬੈੱਡ ਜਿਹਾ ਗਾ ਸਾਡੇ ਅੰਦਰ ਧਰਿਆ ਹੋਇਆ, ਇਹ 'ਤੇ ਰੱਖ ਦਿੰਦੇ ਹੁੰਦੇ ਆ ਕੱਪੜੇ। ਜੇ ਨਾ ਤੈਹਾਂ ਉਸੇ ਟਾਈਮ ਲੱਗਣ, ਫਿਰ ਇੱਧਰ ਰੱਖ ਦਿੰਦੇ ਹੁੰਦੇ ਹੈਗੇ, ਇੱਧਰ ਨਹੀਂ ਕੋਈ ਬਹਿੰਦਾ ਹੈਗਾ। ਇਹ ਸਾਡੇ ਕਹਿਰਾ ਬੈੱਡ ਧਰਿਆ ਹੋਇਆ ਹੈਗਾ ਇੱਧਰ, ਪੇਟੀਆਂ ਵਾਲਾ ਕਮਰਾ ਇਹ। ਪੇਟੀ ਅਲਮਾਰੀ ਦੇ ਅੱਗੇ ਤਾਂ ਪਰਦੇ ਲਾਏ ਹੋਏ ਨੇ ਆਪਣੇ। ਇੱਧਰ ਬਸ ਇਹ ਧਰਿਆ ਹੋਇਆ ਹੈਗਾ ਬੈੱਡ। ਇਹ ਮੇਰੇ ਵਿਆਹ ਵਾਲੇ ਬੈੱਡ ਸੀਗੇ, 19 ਸਾਲ ਹੋ ਗਏ ਵਿਆਹ ਨੂੰ ਵੀ, 20।
ਇਹ ਬੈੱਡ ਨਾ ਮੇਰਾ ਇੱਕ ਟੁੱਟ ਗਿਆ ਸੀਗਾ, ਹੇਠੋਂ ਬਾਲਾ ਜਿਹਾ ਟੁੱਟ ਗਿਆ ਸੀਗਾ ਇੱਕ ਬੈੱਡ ਦਾ। ਫਿਰ ਉਹ ਚੱਕ ਕੇ ਖੇਤ ਲੈ ਗਏ, ਕਹਿੰਦੇ ਚੱਲ ਖੇਤ ਬੈਠ ਜਿਆ ਕਰਾਂਗੇ, ਵੀ ਖੇਤ ਦਾ ਡੰਗ ਲਾ ਦੂਗਾ। ਫਿਰ ਅਸੀਂ ਢੂਹ ਨੂੰ ਟੇਢੇ ਲੋਟ ਲਾ ਕੇ ਇੱਥੇ ਲਾਤਾ ਸੀਗਾ। ਚੱਲ ਕੰਮ ਆ ਜਾਂਦਾ, ਵੇਲੇ ਕੁ ਵੇਲੇ ਪੈ ਵੀ ਜਾਂਦੇ ਆ, ਕੋਈ ਬੈਠ ਖੜ੍ਹ ਜਾਂਦਾ, ਜੋਤ ਬੈਠ ਕੇ ਆਪਦਾ ਕਰ ਲੈਂਦਾ ਗਾ, ਉਹ ਗਾਣੇ ਗੂਣੇ ਸੁਣਦਾ ਰਹਿੰਦਾ ਗਾ ਅੱਡ ਸਪੀਕਰ ਜਿਹਾ ਲਾ ਕੇ, ਉਹ ਇੱਧਰ ਬੈਠ ਜਾਂਦਾ ਫਿਰ। ਤੇ ਜਾਂ ਬਸ ਕੱਪੜੇ ਸਿੱਟ ਦਿੰਦੇ ਆ, ਜਾਂ ਫਿਰ ਹਰਮਨ ਪ੍ਰੈਸ ਵੀ ਕਰ ਲੈਂਦੀ ਹੈਗੀ। ਇੱਧਰ ਵੈਸੇ ਤਾਰ ਛੋਟੀ ਰਹਿ ਜਾਂਦੀ, ਬਸ ਉਹ ਕਰ ਹੀ ਲੈਂਦੀ ਹੈਗੀ, ਬੋਰਡ ਥੋੜ੍ਹਾ ਜਿਹਾ ਦੂਰ ਪੈ ਜਾਂਦਾ। ਅੜੇ ਥੋੜ੍ਹੀ ਥੋੜ੍ਹੀ ਮੋਟੀ ਪ੍ਰੈਸ ਕਰਨੀ ਹੋਵੇ ਕਰ ਲੈਂਦੇ ਹੁੰਦੇ ਆ। ਤੇ ਇਹ ਫਿਰ ਮੈਂ ਕੱਪੜੇ ਤੈਹਾਂ ਲਾਉਣ ਲੱਗ ਗਈ ਸੀਗੀ। ਮੈਂ ਕਿਹਾ ਚੱਲ ਹੁਣ ਇੱਧਰ ਆਈ ਤਾਂ ਹੈਗੀ ਆ, ਵੀ ਕੱਪੜੇ ਵੀ ਚੱਕ ਦਿਆਂ। ਕੰਮ ਤਾਂ ਨਿਕਲ ਹੀ ਜਾਂਦੇ ਨੇਗੇ, ਆਉਂਦੇ ਕੁਛ ਹੋਰ ਕਰਨਾ, ਇੱਕ ਅੱਧਾ ਕੰਮ ਹੋਰ ਆ ਜਾਂਦਾ ਮੂਹਰੇ। ਇੱਧਰ ਮੈਂ ਆਪਦੇ ਸਾਂਭਤੇ ਸੀਗੇ ਕੱਪੜੇ। ਇਹ ਬੱਚਿਆਂ ਦੇ ਕੱਪੜੇ ਨੂੰ ਮੈਂ ਟੋਕਰੀ ਜਿਹੀ ਲਾਈ ਹੋਈ ਹੈਗੀ। ਫਿਰ ਜੋਤ ਮੈਥੋਂ ਨਹੀਂ ਮੰਗਦਾ ਹੈਗਾ, ਵੈਸੇ ਤਾਂ ਉਹਨੂੰ ਸੁਭਾਅ ਹੀ ਹੈ, ਮੈਨੂੰ ਹੀ ਕਹਿੰਦਾ ਕੱਪੜੇ ਫੜਾਈ ਮੰਮੀ, ਪਰ ਅੜੇ ਥੋੜ੍ਹੇ ਨਾ ਉਹ ਫਿਰ ਕੱਢ ਕੇ ਇੱਥੋਂ ਟੋਕਰੀ 'ਚੋਂ ਪਾ ਲੈਂਦਾ ਹੁੰਦਾ ਹੈਗਾ। ਹਰਮਨ ਆਪਦੀ ਅਲਮਾਰੀ 'ਚ ਰੱਖਦੀ ਹੈ ਨਵੇਂ ਕੱਪੜੇ, ਅਤੇ ਘਰੇ ਪਾਉਣ ਵਾਲੇ ਦੋਨਾਂ ਭੈਣ ਭਾਈਆਂ ਦੀ ਟੋਕਰੀ 'ਚ ਹੁੰਦੇ ਨੇਗੇ। ਇਹ ਮੇਰੀਆਂ ਜਿਹੜੀਆਂ ਮੈਂ ਸਿੰਗਲ ਚਾਦਰਾਂ ਕੱਢੀਆਂ ਹੋਈਆਂ ਸੀਗੀਆਂ ਦਾਜ ਵਾਲੀਆਂ, ਇਹ ਵਿਛਾ ਦਿੰਦੇ ਹੁੰਦੇ ਆ। ਫਿਰ ਅਸੀਂ ਦੋ ਲਾਈਆਂ ਹੋਈਆਂ ਨੇਗੀਆਂ, ਬੈੱਡ 'ਤੇ ਵਿਛਾ ਦਿੰਦੇ ਹਾਂ। ਇਹ ਗੱਦੇ ਆਪਣੇ ਦੋ ਸੀਗੇ, ਰੂੰ ਦੇ ਭਰੇ ਹੋਏ ਗੱਦੇ ਸੀ ਇਹ। ਇਹ ਫਿਰ ਆਪਾਂ ਦੋਨੇ ਹੀ ਰੱਖਤੇ ਸੀਗੇ ਤੇ ਵਧੀਆ ਉੱਚਾ ਜਿਹਾ ਹੋਇਆ ਹੋਇਆ ਹੈਗਾ ਦੋ ਗੱਦਿਆਂ ਨਾਲ ਇਹ।
ਲਓ ਜੀ, ਟਾਈਮ ਹੋ ਗਿਆ 5:30, 5:45 ਹੋ ਗਏ, 5:30 ਮੈਂ ਧਾਰ ਕੱਢੀ। ਅੱਜ ਅੱਗੇ ਨਾ ਮੈਂ ਦਾਲ ਪਹਿਲਾਂ ਬਣਾ ਲੈਂਦੀ ਹੁੰਦੀ ਹਾਂ, ਸਬਜ਼ੀ ਧਾਰ ਤੋਂ। ਬਸ ਅੱਜ ਮੈਂ ਨਾ ਆਪਦਾ ਕਮੀਜ਼ ਜਿਹਾ ਤਿਆਰ ਕਰਿਆ ਸੀ, ਸੂਟ, ਤਰਪਾਈ ਜਿਹੀ ਲੱਗੀ ਕਰਨ, ਲਾਲਚ ਜਿਹਾ ਹੋ ਗਿਆ, ਨਾਲੇ ਉਹ ਸਾਰੀ ਹੋਈ ਨਹੀਂ। ਤੇ ਅੱਜ ਬਣਾਵਾਂਗੇ ਆਪਾਂ ਛੋਲਿਆਂ ਦੀ ਦਾਲ। ਛੋਲਿਆਂ ਨੂੰ ਆਪਾਂ ਉਹ ਕੀਤਾ ਹੈਗਾ, ਭਿਉਂਤੇ ਨੇਗੇ, ਉਬਾਲੀ ਨਹੀਂ ਦਿੱਤੀ ਹੈਗੀ। ਸਵੇਰੇ ਮੈਂ ਸੁਨੇਹਾ ਭਿਉਂਤੇ ਸੀਗੇ, ਥੋੜ੍ਹਾ ਮਿੱਠਾ ਸੋਡਾ ਪਾਤਾ ਸੀ ਵਿੱਚ, ਲੂਣ ਪਾਤਾ ਸੀ, ਪੂਰੇ ਵਧੀਆ ਭਿੱਜ ਗਏ। ਤੇ ਗਰਮ ਪਾਣੀ ਕਰਕੇ ਭਿਉਂਤੇ ਸੀ, ਦਿਨ ਛੋਟੇ ਆ ਨਾ, ਫਿਰ ਨਹੀਂ ਥੋੜ੍ਹੇ ਜਿਹੇ ਕਰੜੇ ਰਹਿ ਜਾਂਦੇ ਆ। ਇੱਕ ਦਿਨ ਪਹਿਲਾਂ ਹੀ ਹੋਈ ਮੇਰੇ ਨਾਲ, ਫਿਰ ਮੈਨੂੰ ਉਬਾਲ ਕੇ ਦਾਲ ਬਣਾਉਣੀ ਪਈ। ਉਬਾਲ ਕੇ ਦਾਲ ਬਣਾਉਣੀ ਹੋਈ ਨਾ, ਅਸੀਂ ਘੱਟ ਖਾਂਦੇ ਹੈਗੇ, ਅਸੀਂ ਇਹ ਤਰੀਕੇ ਨਾਲ ਦਾਲ ਵੱਧ ਖਾਂਦੇ। ਦੁੱਧ ਪਾ ਕੇ ਬਣਾਵਾਂਗੇ ਆਪਾਂ ਛੋਲਿਆਂ ਦੀ ਦਾਲ। ਤੇਲ ਗਰਮ ਆਪਣਾ ਹੋ ਗਿਆ, ਹੁਣ ਆਪਾਂ ਨਾ ਤੇਲ 'ਚ ਛੋਲਿਆਂ ਨੂੰ ਤਲਾਂਗੇ।
ਚੰਗੀ ਤਰ੍ਹਾਂ ਤਲ ਲਾਂਗੇ ਇਹਨਾਂ ਨੂੰ ਆਪਾਂ, ਢੱਕ ਦਿਆਂਗੇ ਹੁਣ ਥੋੜ੍ਹਾ ਜਿਹਾ 5 ਮਿੰਟ, ਫਿਰ ਉਹਦੇ ਪੜਾਕੇ ਪੈਣ ਲੱਗ ਜਾਣਗੇ ਪੂਰੇ। ਜਦੋਂ ਕੋਈ ਕੋਈ ਪੜਾਕਾ ਜਿਹਾ ਪੈ ਗਿਆ ਨਾ ਛੋਲਿਆਂ ਦਾ, ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ। ਛੋਲੇ ਆਪਣੇ ਤਲੇ ਗਏ ਵਧੀਆ, ਪੜਾਕੇ ਪੈਣ ਲੱਗ ਗਏ ਸੀ, ਫੁੱਟਣ ਜਿਹੇ ਲੱਗ ਗਏ ਸੀ, ਕੋਈ ਕੋਈ ਦਾਣਾ ਫੁੱਟ ਗਿਆ। ਇਹਨਾਂ ਨੂੰ ਆਪਾਂ ਹੁਣ ਕੱਢ ਲਾਂਗੇ। ਇਹ ਤੇਲ ਜਿਹਾ ਨਾ ਨਿਚੋੜ ਨਿਚੋੜ ਕੱਢ ਲਾਂਗੇ। ਇਹ ਨਾ ਮੈਂ ਥੋੜ੍ਹੇ ਜਿਹੇ ਵੱਧ ਭਿਉਂਤੇ ਸੀਗੇ, ਜਦੋਂ ਮੈਂ ਇਹ ਦਾਲ ਬਣਾਉਣੀ ਹੈਗੀ, ਜਵਾਕ ਖਾਂਦੇ ਨੇਗੇ ਛੋਲਿਆਂ ਨੂੰ, ਬਹੁਤ ਸਵਾਦ ਲੱਗਦੇ ਨੇ, ਟੇਸਟੀ ਲੱਗਦੇ ਨੇਗੇ, ਆਪ ਵੀ ਖਾ ਲੈਂਦੇ ਆ। ਇਹ ਫਿਰ ਮੈਂ ਵੱਧ ਭਿਉਂਣੀ ਹੁੰਦੀ ਹੈਗੀ। ਭਿੱਜੇ ਹੋਏ ਛੋਲੇ ਨਹੀਂ ਜਵਾਕ ਖਾ ਕੇ ਖੁਸ਼ ਹੈਗੇ, ਇਹਦੇ ਵਾਲੇ, ਉਬਾਲੀ ਵਾਲੇ। ਬਸ ਮੈਂ ਦੇ ਦਿੰਦੀ ਹੁੰਦੀ ਉਹਨਾਂ ਨੂੰ, ਸੁਭਾਅ ਬਣਿਆ ਹੋਇਆ ਹੈਗਾ, ਖਾ ਲੈਂਦੇ ਨੇ ਵਧੀਆ। ਇਹ ਥੋੜ੍ਹਾ ਜਿਹਾ ਤੇਲ ਆਪਣਾ ਰਹਿ ਗਿਆ, ਬਾਹਲਾ ਪਾ ਲਿਆ ਸੀ, ਨਹੀਂ ਜੇ ਆਪਣਾ ਮੱਚ ਜਾਂਦਾ ਤਾਂ ਹੋਰ ਪਾ ਲੈਂਦੇ। ਇਹ ਆਪਾਂ ਕੱਢ ਲਏ ਛੋਲੇ। ਹੁਣ ਇਹਦੇ ਵਿੱਚ ਪਾ ਦਿਆਂਗੇ ਜੀਰਾ, ਜੀਰਾ ਤੇ ਹਰੀ ਮਿਰਚ। ਹਰੀ ਮਿਰਚ ਪਾਵਾਂਗੇ ਆਪਾਂ, ਪੰਜ ਛੇ ਮਿਰਚਾਂ ਪਾ ਲਈਆਂ, ਲਾਲ ਨਹੀਂ ਪਾਉਂਦੇ ਹੈਗੇ। ਵਾਹਿਗੁਰੂ। ਇਹ ਨਾ ਗੰਢੇ ਥੋੜ੍ਹੇ ਜਿਹੇ ਮੋਟੇ ਮੋਟੇ ਚੀਰਨੇ ਚਾਹੀਦੇ ਨੇ, ਜੇ ਤੁਸੀਂ ਬਣਾਓਗੇ ਸਬਜ਼ੀ, ਮੋਟੇ ਹੋਣ ਗੰਢੇ। ਹਰੀ ਮਿਰਚ ਵੀ ਭਾਫ ਜਿਹੀ ਚੜ੍ਹਦੀ ਹੈ।
ਫਿਰ ਥੋੜੇ ਜਿਹੇ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਦੇ ਨਾ। ਗੰਢੇ ਆਪਣੇ ਥੋੜੇ ਜਿਹੇ ਭੁੱਜ ਗਏ, ਮੋਟੇ ਮੋਟੇ ਨੇ ਗੰਢੇ ਵਧੀਆ। ਥੋੜੀ ਭੁੰਨਾਂਗੇ ਨਾ। ਹੁਣ ਪਾ ਦਿਆਂਗੇ ਆਪਾਂ ਲੂਣ ਤੇ ਹਲਦੀ, ਮਿਰਚ ਆਪਾਂ ਹਰੀ ਪਾ ਲਈ। ਇਹਦੇ ਵਿੱਚ ਆਪਾਂ ਛੋਲੇ ਪਾ ਦਿਆਂਗੇ। ਇੰਨੇ ਕੁ ਆਪਾਂ ਰੱਖ ਲਾਂਗੇ, ਜਵਾਕ ਖਾ ਲੈਣਗੇ। ਪਾ ਦਾਂਗੇ ਪਾਣੀ। ਬਹੁਤ ਟੇਸਟੀ ਦਾਲ ਬਣਦੀ ਹੈਗੀ ਇਹ ਛੋਲਿਆਂ ਦੀ। ਮੈਂ ਉਬਾਲ ਦੇ ਕੇ ਨਾ ਮਸਾਲਾ ਰਗੜ ਕੇ ਗ੍ਰਾਈਂਡ ਕਰਕੇ ਕਦੀ ਬਣਾਉਣੀ ਹੁੰਦੀ ਆ। ਜ਼ਿਆਦਾ ਦਾਲ ਅਸੀਂ ਨਾ ਹੀ ਬਣਾਉਂਦੇ ਹਾਂ ਛੋਲਿਆਂ ਦੀ। ਇਹਦੇ ਜਦੋਂ ਆਪਾਂ ਭਿਉਂਤੇ ਨੇ, ਇਹ ਨੂਣ ਪਾ ਕੇ ਭਿਉਂਤੇ ਹੋਏ ਸੀਗੇ, ਹਰੀ ਮਿਰਚ ਚੜ੍ਹ ਗਈ। ਥੋੜਾ ਜਿਹਾ ਨੂਣ ਇਹ ਤੇ ਹੋਰ ਪਾ ਲਾਂਗੇ ਆਪਾਂ। ਹਰਮਨ ਘਰੇ ਹੈਗੀ, ਉਹਨੂੰ ਦੇ ਦਿਆਂਗੇ। ਜੋਤ ਗਿਆ ਹੋਇਆ ਗੁਰੂ ਘਰ। ਅੱਜ ਕਿਸੇ ਬਾਣੀਏ ਨੇ ਇੱਥੇ ਸਾਡੇ ਗੁਰਦੁਆਰੇ ਨਾ ਅਖੰਡ ਪਾਠ ਕਰਵਾਇਆ ਹੈਗਾ, ਕੋਈ ਸੁੱਖ ਪੂਰੀ ਹੋਈ ਹੋਊਗੀ ਕਿਸੇ ਬਾਣੀਏ ਦੀ। ਇੱਥੋਂ ਗਿਆ ਹੋਇਆ ਉਹ ਬਾਣੀਆ, ਬੁਢਲਾਡੇ ਤੋਂ, ਕਲੈਰੀ ਤੋਂ ਹੀ ਗਿਆ ਹੋਇਆ ਹੈਗਾ। ਬੁਢਲਾਡੇ ਗਏ ਹੋਏ ਨੇ ਪਹਿਲਾਂ, ਉਹਨਾਂ ਨੇ ਅਖੰਡ ਪਾਠ ਕਰਵਾਇਆ ਹੈਗਾ। ਗੁਰੂ ਘਰ ਵਗ ਗਿਆ, ਸ਼ਾਇਦ ਹਰਮਨ ਵੀ ਜਾਊਗੀ। ਇਹ ਆਪਾਂ ਖਾ ਲਾਂਗੇ, ਬਹੁਤ ਟੇਸਟੀ ਲੱਗਣਗੇ। ਦਾਲ ਬਣ ਜਾਣ ਦਿਓ, ਫਿਰ ਮਿਲਦੇ ਆਪਾਂ। ਲਓ ਜੀ, ਇਹ ਬਣ ਗਈ ਆਪਣੀ ਦਾਲ, ਇਹ ਬਣ ਗਈ ਹੈ। ਇਹ ਦੇਖਣ ਨੂੰ ਐ ਲੱਗਦੀ ਹੈ ਕਿ ਸਵਾਦ ਬਹੁਤ ਬਣਦੀ ਹੈਗੀ ਇਹ ਕਰਕੇ ਦਾਲ ਐ ਬਣਾ ਕੇ। ਹੁਣ ਇਹ 'ਚ ਨਾ ਆਪਾਂ ਦੁੱਧ ਪਾ ਦਿਆਂਗੇ, ਵਧੀਆ ਸੰਘਣਾ ਜਿਹਾ ਦੁੱਧ ਪਾ ਲਾਂਗੇ। ਅਸੀਂ ਤਾਂ ਭਾਈ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਹਾਂ, ਛੋਲਿਆਂ ਦੀ ਦਾਲ ਦੁੱਧ ਵਾਲੀ ਨੂੰ। ਕਲਰ ਬਹੁਤ ਸੋਹਣਾ ਹੋ ਜਾਂਦਾ ਇਹਦਾ। ਤੇ ਐ ਨਾ ਬਸ ਦੁੱਧ ਨੂੰ ਆਪਾਂ ਹੱਦ ਕਰ ਦਿਆਂਗੇ, ਉਬਾਲੀ ਜਿਹੀ ਦਵਾ ਦਿਆਂਗੇ। ਦਾਲ ਆਪਣੀ ਬਣ ਕੇ ਤਿਆਰ ਹੈਗੀ। ਲਓ ਜੀ, ਦਾਲ ਆਪਣੀ ਬਣ ਗਈ। ਦਾਲ ਬਣਦੇ ਬਣਦੇ ਮੈਂ ਆਟਾ ਵੀ ਗੁੰਨ੍ਹ ਕੇ ਰੱਖ ਲਿਆ ਸੀਗਾ। ਹੁਣ ਲਾ ਦਿਆਂਗੇ ਆਪਾਂ ਰੋਟੀ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਗੇ ਵੀ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਧੰਨਵਾਦ ਜੀ।